ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਹੁੰਦੀਆਂ ਨੇ, ਉੱਥੇ ਹੀ ਉਹਨਾਂ ਖਬਰਾਂ ਦੇ ਉੱਪਰ ਨਜ਼ਰ ਮਾਰਨ ਦੇ ਲਈ, ਵਿਸ਼ਲੇਸ਼ਣ ਕਰਨ ਦੇ ਲਈ ਮੌਜੂਦ ਹੁੰਦੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਪਾਇਓ ਚਾਨਣਾ ਜੀ, ਅੱਜ ਹਸਪਤਾਲੋਂ ਹੀ ਕੈਬਨਿਟ ਮੀਟਿੰਗ ਦਾ ਹਿੱਸਾ ਬਣੇ ਸੀ ਮੁੱਖ ਮੰਤਰੀ ਸਾਹਿਬ, ਤੇ ਜਿਹੜੇ ਐਲਾਨ ਕੀਤੇ ਨੇ ਉਹਨਾਂ ਨੂੰ ਵੱਡੇ ਮੰਨੀਏ ਜਾਂ ਫਿਰ ਊਂਠ ਦੇ ਮੂੰਹ 'ਚ ਜੀਰਾ ਰੱਖਣ ਵਾਲੀ ਗੱਲ ਹੀ ਹੈ?
ਮੈਂ ਅੱਜ ਪੂਰਾ ਦਿਨ ਚੰਡੀਗੜ੍ਹ ਸੀਗਾ ਤੇ ਹੈਲੋ।
ਜੀ ਜੀ ਜੀ।
ਹਾਂਜੀ, ਮੈਂ ਅੱਜ ਪੂਰਾ ਦਿਨ ਪੰਜਾਬ ਦੀ ਰਾਜਧਾਨੀ 'ਚ ਸੀਗਾ ਗੁਰਪ੍ਰੀਤ ਜੀ।
ਜੀ।
ਹੁਣ ਉੱਥੇ ਜਿਹੜੀਆਂ ਚਰਚਾਵਾਂ ਨੇ ਮੈਂ ਤੁਹਾਨੂੰ ਉਸ ਬਾਬਤ ਵੀ ਜਾਣੂ ਕਰਵਾਵਾਂਗਾ, ਠੀਕ ਹੈ ਜੀ।
ਜੀ।
ਤੇ ਮਤਲਬ ਕਿ ਕੈਬਨਿਟ ਦੇ ਫੈਸਲੇ ਅਤੇ ਇਸ ਤੋਂ ਇਲਾਵਾ ਕਿ ਆਮ ਆਦਮੀ ਪਾਰਟੀ ਦੇ ਅੰਦਰੂਨੀ ਰਾਜਨੀਤਿਕ ਹਲਚਲ ਕੀ ਹੈ। ਸੋ ਪਹਿਲੇ ਮੁੱਦੇ ਤੇ ਜੇ ਆਪਾਂ ਗੱਲ ਕਰੀਏ ਕਿ ਚਲੋ ਇਹਨਾਂ ਨੇ ਐਲਾਨ ਕੀਤਾ ਕਿ ਜਿਸ ਦੇ ਖੇਤ ਉਸ ਦੀ ਰੇਤ।
ਜੀ।
ਗੁਰਪ੍ਰੀਤ ਜੀ, ਮੈਂ ਆਪਦੇ ਨਿੱਜੀ ਰੁਝੇਵੇਂ ਵਿੱਚ ਸੀਗਾ, ਜਿਸ ਕਰਕੇ ਅੱਜ ਮੈਂ ਬਿਲਕੁਲ ਖਬਰਾਂ ਦੇ ਨਾਲ ਕੋਈ ਜ਼ਿਆਦਾ ਵਾਹ ਵਾਸਤਾ ਨਹੀਂ ਰੱਖ ਸਕਿਆ। ਮੈਂ ਇਸ ਦਾ ਡਰਾਫਟ ਪੜਾਂਗਾ ਜਦੋਂ ਵੀ ਇਸ ਪਾਲਿਸੀ ਦਾ, ਮੈਂ ਉਹਦਾ ਵਿਸ਼ਲੇਸ਼ਣ ਬਰੀਕੀ ਨਾਲ ਤੁਹਾਡੇ ਚਰਨਾਂ 'ਚ ਜ਼ਰੂਰ ਰੱਖਣਾ ਚਾਹਾਂਗਾ, ਕਿਉਂਕਿ ਦੇਖੋ ਇਹ ਸਿਰਫ ਅਪਰੂਵਲ ਹੈ ਇੱਕ ਪਾਲਿਸੀ ਨੂੰ। ਮੰਨ ਲਓ ਕਿ ਨਵੰਬਰ ਤੱਕ ਅਸੀਂ ਇੱਕ ਛੂਟ ਦੇ ਦੇਵਾਂਗੇ, ਉਹ ਛੂਟ ਹੋਏਗੀ ਕਿ ਭਾਈ ਤੁਸੀਂ ਆਪਦੇ ਖੇਤ ਚੋਂ ਰੇਤਾ ਕੱਢ ਕੇ ਵੇਚ ਲਓ। ਪਰ ਮੈਂ ਜਿੰਨਾ ਕੁ ਜਾਣਦਾ ਹਾਂ ਕਿ ਇਹ ਬੜੀ ਟੇਢੀ ਖੀਰ ਹੁੰਦੀ ਆ, ਬਹੁਤ ਟੇਢੀ ਖੀਰ ਹੁੰਦੀ ਆ। ਸੋ ਮੈਂ ਇਹਦਾ ਵਿਸ਼ਲੇਸ਼ਣ ਉਸ ਵੇਲੇ ਹੀ ਕਰ ਸਕਣ ਦੀ ਪੋਜੀਸ਼ਨ 'ਚ ਹੋਵਾਂਗਾ ਜਦੋਂ ਮੈਂ ਇਸ ਦਾ ਡਰਾਫਟ ਪੜ੍ਹ ਲਵਾਂਗਾ, ਤੇ ਮੈਂ ਅੱਜ ਪਿੰਡ ਪਹੁੰਚ ਜਾਵਾਂਗਾ ਤੇ ਉਸ ਤੋਂ ਬਾਅਦ ਸ਼ਾਇਦ ਆਪਾਂ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਇਹਦੇ ਤੇ ਬਾਅਦ ਤਫਸੀਲ ਗੱਲ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਮੁਆਵਜ਼ਾ ਇਹਨਾਂ ਨੇ ਦਿੱਤਾ ਅੱਜ ਦਾ ਜਿਹੜਾ ਦੂਸਰਾ ਐਲਾਨ ਹੈ, ਉਹ ਹੈਗਾ ਜੀ ਸ਼ਾਇਦ 20,000, ਤੇ ਮੈਕਸਿਮਮ 15,000 ਹੀ ਦਿੰਦੇ ਨੇ 100% ਦਾ। ਇਹਨਾਂ ਨੇ 20,000 ਐਲਾਨਿਆ, ਦਾ ਮਤਲਬ ਕਿ 5,000 ਸ਼ਾਇਦ ਪੰਜਾਬ ਸਰਕਾਰ ਆਪਣੇ ਕੋਲ ਹੋਰ ਐਕਸਟਰਾ ਪਾਵੇਗੀ। ਤੀਜੀ ਚੀਜ਼ ਕਿ ਚਾਹੇ ਉਹ ਸੁਸਾਇਟੀਆਂ ਹੋਣ, ਸਹਿਕਾਰੀ ਬੈਂਕ ਹੋਣ, ਕਿ 6 ਮਹੀਨਿਆਂ ਦੀ ਛੋਟ ਦੇ ਦਿੱਤੀ ਆ, ਕਰਜ਼ਾ ਜਿਹੜਾ ਲੇਟ ਹੋ ਜਾਏਗਾ ਪਰ ਨਾ।
ਇਸ ਤੋਂ ਇਲਾਵਾ ਜਿਹੜੀ ਮੇਨ ਗੱਲ ਆ ਕਿ ਜਿਹੜੇ ਘਰ ਢੱਠੇ ਆ, ਜਿਹੜੇ ਪਸ਼ੂ ਮਰੇ ਆ, ਉਹਦਾ ਕੁਝ ਵੀ ਨਹੀਂ, ਉਹ ਕੰਮ ਵਿੱਚ ਵਿਚਾਲੇ ਹੀ ਰੱਖਤਾ ਨੇ ਕਿ ਪਹਿਲਾਂ ਅਸੀਂ ਸਰਵੇ ਕਰਾਂਗੇ ਤੇ ਫਿਰ ਉਹ ਤੋਂ ਬਾਅਦ ਦੇਖਾਂਗੇ। ਹੁਣ ਦੇਖੋ, ਸਰਵੇ ਕੌਣ ਕਰਨ ਜਾਏਗਾ? ਉਹ ਪਟਵਾਰੀ ਜਾਏਗਾ ਜਿਸ ਨੂੰ ਤੁਸੀਂ ਪਾਣੀ ਪੀ ਪੀ ਕੇ ਕੋਸਦੇ ਹੋ। ਪਟਵਾਰੀ ਹੀ ਤੁਹਾਡੇ ਕੰਮ ਆਏਗਾ, ਉਹਨੇ ਗਰਦੌਰੀ ਕਰਨੀ ਆ, ਉਹਨੇ ਹੀ ਸਾਰੀਆਂ ਰਿਪੋਰਟਾਂ ਬਣਾਉਣੀਆਂ ਨੇ। ਇਹ ਤੇ ਹੋ ਗਿਆ ਇੱਕ ਪੱਖ। ਦੂਸਰਾ ਪੱਖ ਹੈ ਕਿ ਹਸਪਤਾਲੋਂ ਬਈ ਕੈਬਨਿਟ ਦੀ ਮੀਟਿੰਗ, ਇਹ ਵੀ ਇੱਕ ਬਾ ਕਮਾਲ ਕਾਰਾ ਹੋਇਆ। ਦੇਖੋ ਗੁਰਪ੍ਰੀਤ ਜੀ, ਅੰਦਰੂਨੀ ਸਿਆਸਤ ਦੀ ਜਿਹੜੀ ਹਲਚਲ ਆ ਉਹ ਇਸ ਕਦਰ ਆ ਕਿ ਅੱਜ ਦੱਸਦੇ ਆ ਕਿ ਸੀਐਮ ਹਾਊਸ ਦੇ ਵਿੱਚ ਇੱਕ ਮੰਤਰੀ ਦੀ ਕਾਰ ਵੀ ਨਹੀਂ ਵੜਨ ਦਿੱਤੀ ਦੂਜੀ ਚੀਜ਼ ਕਿ ਮੁੱਖ ਮੰਤਰੀ ਸਾਹਿਬ ਆਪਣੇ ਘਰ ਚੋਂ ਨਿਕਲ ਕੇ ਜੇ ਹਸਪਤਾਲ ਦੇ ਵਿੱਚ ਦਾਖਲ ਨੇ, ਬਿਮਾਰੀ ਆਪਣੀ ਜਗ੍ਹਾ ਤੇ ਹੈ, ਮੈਂ ਕਦੇ ਵੀ ਕਿਸੇ ਦੀ ਬਿਮਾਰੀ ਨੂੰ ਝੂਠਾ ਨਹੀਂ ਕਹਿੰਦਾ, ਕਦੇ ਵੀ ਕਿਸੇ ਦੀ ਬਿਮਾਰੀ ਦਾ ਮਜ਼ਾਕ ਨਹੀਂ ਉਡਾਉਂਦਾ, ਇਹ ਸਭਨਾਂ ਤੇ ਪੈਂਦੀ ਆ।
ਜੀ।
ਤਾਂ ਮੁੱਖ ਮੰਤਰੀ ਸਾਹਿਬ ਵੈਸੇ ਵੀ ਅੱਗੇ ਬਿਮਾਰ ਚੱਲ ਪੈਂਦੇ ਨੇ, ਪਰ ਉਹਨਾਂ ਨੇ ਜਿਹੜੀ ਇਹ ਜਗ੍ਹਾ ਚੁਣੀ ਆ, ਜਗ੍ਹਾ ਬੜੀ ਮਤਲਬ ਕਿ ਸੋਚ ਸਮਝ ਕੇ ਚੁਣੀ ਆ ਜਿੱਥੋਂ ਕੁਝ ਫੈਸਲੇ ਲੈਣੇ ਨੇ। ਉਹਨਾਂ ਨੇ ਮੁੱਖ ਤੌਰ ਤੇ ਤੁਸੀਂ ਦੇਖਿਆ ਹੋਣਾ ਹੈ ਕਿ ਮਨੀਸ਼ ਸਿਸੋਦੀਆ ਨੇ ਕੱਲ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਇਸ ਤਰ੍ਹਾਂ ਦੀ ਨੀਤੀ ਲੈ ਕੇ ਆ ਰਹੇ ਹਾਂ। ਤਾਂ ਅੱਜ ਕੀ ਹੋਇਆ ਕਿ ਜਿਹੜੀ ਮੀਟਿੰਗ ਪਹਿਲੇ ਦਿਨ ਕੇਜਰੀਵਾਲ ਦੇ ਦੌਰੇ ਵਾਲਾ ਦਿਨ ਸੀਗਾ ਜਾਂ ਸ਼ਾਇਦ ਇੱਕ ਅੱਧ ਫਰਕ ਹੋਵੇ ਦਿਨ ਦਾ, ਤਾਂ ਜਿਹੜੀ ਮੁਲਤਵੀ ਕੀਤੀ ਸੀ ਤੇ ਦੱਸਦੇ ਆ ਕਿ ਦਿੱਲੀ ਵਾਲਿਆਂ ਕਰਵਾਈ ਸੀ, ਉਹ ਕੈਬਨਿਟ ਮੀਟਿੰਗ ਬੁਲਾਈ ਆ ਸਤੌਜ ਵਾਲੇ ਨੇ ਆਪਣੇ ਦਮ ਤੇ ਕਿ ਮੈਂ ਹਸਪਤਾਲ ਚੋਂ ਜੁੜੂੰਗਾ। ਮੈਸੇਜ ਕੀ ਦੇਣਾ? ਮੈਸੇਜ ਦੇਣਾ ਕਿ ਨਹੀਂ ਉਹ ਹਾਰਿਆ ਹਾਲੇ ਤੇ ਜੱਟ ਪੂਰਾ ਕਾਇਮ ਆ। ਪੰਜਾਬੀਆਂ ਨੂੰ ਵੀ ਕਹਿਣਾ ਕਿ ਮੈਂ ਜਿਸ ਮਰਜ਼ੀ ਹਾਲਤ ਦੇ ਵਿੱਚ ਆ, ਮੈਂ ਤੁਹਾਡੇ ਨਾਲ ਖਲੂੰਗਾ, ਪਰਵਾਹ ਨਾ ਕਰਿਓ। ਸਿਸੋਦੀਆ ਬਾਰੇ ਤੇ ਮੈਂ ਇਹ ਸੁਣਿਆ ਉੱਥੋਂ ਦੇ ਆਪਾਂ ਜਿਹੜੀ ਦੇਸ਼ ਦੁਨੀਆ ਦੀ ਗੱਲਬਾਤ ਕਰਦੇ ਹਾਂ, ਤੇ ਅੱਜ ਮੈਂ ਰਾਜਧਾਨੀ ਦੇ ਵਿੱਚੋਂ ਇਹ ਵੀ ਸੁਣਿਆ ਕਿ ਮਨੀਸ਼ ਸਿਸੋਦੀਆ ਦੇ ਤੇ ਮੱਥੇ ਹੀ ਨਹੀਂ ਲੱਗੇ ਮਾਨ ਸਾਹਿਬ, ਤੇ ਡੀਜੀਪੀ ਨੂੰ ਫਿਰ ਦੁਬਾਰਾ ਭੇਜਣਾ ਪਿਆ, ਗੱਲਬਾਤ ਜਿਹੜੀ ਚੱਲਦੀ ਰਹੀ ਆ। ਇਹ ਕਹਿੰਦੇ ਸਨ ਕਿ ਅਸਤੀਫਾ ਦੇ, ਉਹਨੇ ਆਖਿਆ ਨਹੀਂ ਮੈਂ ਤੇ ਅੜ ਗਿਆ, ਜਾਂ ਕਹਦੇ ਉਹਨਾਂ ਨੂੰ ਚੋਬਰ ਸੀਨਾ ਤਣ ਗਿਆ ਹੈ, ਰੌਲਾ ਤਾਂ ਪਹਿਲਾਂ ਸੀ ਹੁਣ ਤੇ ਮਸਲਾ ਬਣ ਗਿਆ। ਅੱਛਾ, ਫਿਰ ਕਿਹਾ ਕਿ ਭਾਈ ਤੁਸੀਂ ਏਦਾਂ ਕਰੋ ਕਿ ਮੰਨ ਜਾਓ ਤੁਸੀਂ ਡਿਪਟੀ ਤੇ ਸਹਿਮਤ ਹੋ ਜਾਓ, ਡਿਪਟੀ ਲਾ ਦਿੰਨੇ ਆਪਾਂ। ਤਾਂ ਇਹਨਾਂ ਨੇ ਜਿਹੜੇ ਨਾਂ ਪ੍ਰਪੋਜ਼ ਕੀਤੇ ਸਨ, ਮਾਨ ਸਾਹਿਬ ਨੇ ਇੱਕ ਇੱਕ ਕਰਕੇ ਸਾਰਿਆਂ ਤੇ ਕਾਂਟਾ ਮਾਰ ਦਿੱਤਾ ਕਿ ਦੇਖੋ ਜੀ ਜੱਟ ਦੋ ਹੋ ਜਾਣਗੇ, ਫਲਾਣਾ ਹੋ ਜਾਏਗਾ, ਢਮਕਾਣਾ ਹੋ ਜਾਏਗਾ। ਮਤਲਬ ਕਿ ਗਰਾਰੀ ਪੂਰੀ ਫਸੀ ਹੋਈ ਆ, ਗਰਾਰੀ ਪੂਰੀ ਅੜੀ ਹੋਈ ਆ ਗੁਰਪ੍ਰੀਤ ਜੀ। ਯਾਨੀ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਅੰਦਰੂਨੀ ਰਾਜਨੀਤੀ, ਜਿਹਦੇ ਬਾਰੇ ਤੁਹਾਨੂੰ ਯਾਦ ਹੋਣਾ, ਮੈਂ ਬਹੁਤ ਲੰਮੇ ਸਮੇਂ ਤੋਂ ਕਹਿ ਰਿਹਾ ਸੀਗਾ ਕਿ 1 ਜਨਵਰੀ 2026 ਤੋਂ ਬਾਅਦ ਤੁਹਾਨੂੰ ਪੰਜਾਬ ਦੇ ਵਿੱਚ ਬੜੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਵੇਖਣ ਨੂੰ ਮਿਲੇਗੀ, ਪਰ ਮੇਰਾ ਅੰਦਾਜ਼ਾ ਗਲਤ ਹੋਇਆ, ਉਹ ਕੰਮ ਪਹਿਲਾਂ ਹੀ ਚੱਲ ਪਿਆ।
ਆਮ ਆਦਮੀ ਪਾਰਟੀ ਦੇ ਵਿੱਚ ਘੜਮੱਸ ਪੈਣਾ ਹੀ ਪੈਣਾ ਸੀ, ਆਮ ਆਦਮੀ ਪਾਰਟੀ ਦੇ ਵਿੱਚ ਖਲਾਰਾ ਪੈਣਾ ਹੀ ਪੈਣਾ ਸੀ, ਆਮ ਆਦਮੀ ਪਾਰਟੀ ਦੇ ਵਿੱਚੋਂ ਬਗਾਵਤ ਇਹ ਹੋਣੀ ਹੋਣੀ ਸੀ। ਭਾਜਪਾ ਨੇ ਬੜੀਆਂ ਹਜੇ ਵੀ ਬਸਾਤਾਂ ਵਿਛਾਉਣੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਪਹਿਲਾਂ ਹੀ ਕੰਮ ਚੱਲ ਪਿਆ। ਇਹ ਆਪਣਾ ਕਿਤੇ ਨਾ ਕਿਤੇ ਕਹਿ ਲਓ ਕਿ ਵਿਸ਼ਲੇਸ਼ਣ ਜਿਹੜਾ ਥੋੜਾ ਗਲਤ ਹੋਇਆ ਕਿ ਅਸੀਂ ਸੋਚਦੇ ਸੀ ਕਿ 26 ਤੋਂ ਬਾਅਦ ਇਦਾਂ ਦੇ ਮਾਹੌਲ ਨੂੰ ਅਸੀਂ ਵੇਖਾਂਗੇ। ਤਾਂ ਫਿਲਹਾਲ ਖਬਰਾਂ ਇਹੀ ਆ ਕਿ ਇਹ ਚਾਹੁੰਦੇ ਸਨ ਕਿ ਰਿਪਲੇਸਮੈਂਟ ਹੋ ਜਾਵੇ ਚੀਫ ਮਿਨਿਸਟਰ ਦੀ, ਪਰ ਚੀਫ ਮਿਨਿਸਟਰ ਨੂੰ ਪਤਾ ਸੀਗਾ ਕਿ ਮੇਰੇ ਬਗੈਰ ਚਿਹਰਾ ਕੋਈ ਹੈ ਨਹੀਂ। ਤੇ ਦੂਜੀ ਗੱਲ ਇਹ ਆ ਕਿ ਕੁਝ ਵਿਧਾਇਕ ਜਿਹੜੇ ਆ, ਹਰਮੀਤ ਪਠਾਨ ਮਾਜਰਾ ਹਾਲੇ ਵੀ ਤੁਹਾਨੂੰ ਪਤਾ ਫੁੱਫੜ ਫਰਾਰ ਚੱਲਦਾ, ਜਿਵੇਂ ਕਾਰਡਾਂ ਤੇ ਯਾਰ ਚੱਲਦਾ, ਤਾਂ ਮਤਲਬ ਕਿ ਫੁੱਫੜ ਤੇ ਇਸ ਤੋਂ ਇਲਾਵਾ ਹੋਰ ਵੀ ਕੁਝ ਸਕੇ ਸੰਬੰਧੀ ਹੈਗੇ ਆ ਜਿਨ੍ਹਾਂ ਦੀ ਕਿਤੇ ਨਾ ਕਿਤੇ ਝਾਕ ਹੈਗੀ ਆ ਮਾਨ ਸਾਹਿਬ ਨੂੰ ਕਿ ਨਾਲ ਖਲੋਣਗੇ।
ਜੀ ਜੀ
ਸੋ ਇਸ ਵਾਸਤੇ ਦਿੱਲੀ ਵਾਲੇ ਜਿਹੜੇ ਆ ਉਹ ਇਸ ਕਰਕੇ ਵੀ ਰਿਸਕ ਨਹੀਂ ਲੈ ਰਹੇ ਕਿ ਗੱਲ ਐਮਐਲਏਸ ਦੀ ਨਹੀਂ, ਗੱਲ ਪੰਜਾਬ ਦੇ ਸੈਂਟੀਮੈਂਟ ਦੀ ਵੀ ਆ। ਤੋ ਇਸ ਕਰਕੇ ਕੋਈ ਵੀ ਇਹ ਖਤਰਾ ਮੁੱਲ ਨਹੀਂ ਲੈ ਰਹੇ, ਕੋਈ ਜੋਖਮ ਮੁੱਲ ਨਹੀਂ ਲੈ ਰਹੇ। ਪਰ ਪੰਜਾਬ ਦੀ ਰਾਜਧਾਨੀ 'ਚ ਫੁੱਲ ਚਰਚਾ ਹੈ, ਫੁੱਲ ਚਰਚਾ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਬਹੁਤ ਵੱਡਾ ਘਮਸਾਨ ਛਿੜਿਆ ਹੋਇਆ। ਗੁਰਪ੍ਰੀਤ ਜੀ, ਜੇਕਰ ਕੋਈ ਵੀ ਹੋਰ ਸਵਾਲ ਹੋਵੇ ਤੁਸੀਂ ਪਲੀਜ਼ ਪੁੱਛ ਲੈਣਾ ਜੀ।
ਜੀ, ਇਹ ਹੜ੍ਹਾਂ ਨੂੰ ਲੈ ਕੇ ਤਾਂ ਚਲੋ ਘਮਸਾਨ ਇਹ ਛਿੜਿਆ ਹੀ ਹੋਇਆ ਹੈ, ਪਰ ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਉਧਰ ਅਕਾਲੀਆਂ ਨੇ ਕਹਿੰਦੇ ਵੀ ਉਪ ਰਾਸ਼ਟਰਪਤੀ ਚੋਣ ਦਾ ਹੀ ਬਾਈਕਾਟ ਕਰਤਾ।
ਦੇਖੋ, ਉਹ ਸਾਫ਼ ਹੈ ਕਿ ਹਾਲ ਦੀ ਘੜੀ ਭਾਜਪਾ ਜਿਹੜੀ ਆ ਉਹ ਪਰੇ ਪਰੇ ਸੀ, ਤਾਂ ਉਹ ਕਹਿੰਦੇ ਕਿ ਜੇ ਤੁਸੀਂ ਪਰੇ ਪਰੇ ਹੋ ਬੇਸ਼ੱਕ ਜ਼ਹਿਰ ਘਟ ਗਿਆ, ਡੰਗ ਤੇ ਅਸੀਂ ਹੁਣ ਵੀ ਮਾਰ ਸਕਦੇ ਹਾਂ।
ਜੀ
ਦੇਖੋ, ਮਾਮਲਾ ਗੁਰਪ੍ਰੀਤ ਜੀ ਬਹੁਤ ਪਚੀਦਾ ਹੈ। ਹੋ ਕੀ ਰਿਹਾ ਕਿ ਅਕਾਲੀ ਉਹ ਅਕਾਲੀ ਆ ਜਿਨ੍ਹਾਂ ਨੇ ਮੁੰਬਈ ਬੰਬ ਧਮਾਕਿਆਂ ਤੋਂ ਬਾਅਦ, ਬਾਬਰੀ ਮਸਜਿਦ ਢਾਉਣ ਤੋਂ ਬਾਅਦ ਭਾਜਪਾ ਨੂੰ ਖੜੇ ਕਰਨ 'ਚ ਬੜਾ ਵੱਡਾ ਰੋਲ ਅਦਾ ਕੀਤਾ ਸੀ।
ਜੀ
ਕਿਤੇ ਤੁਹਾਨੂੰ ਫੇਰ ਪਰਤਾਂ ਖੋਲ ਕੇ ਸੁਣਾਵਾਂਗਾ ਅੱਜ, ਤਾਂ ਕੰਮ ਹੁਣ ਤੁਹਾਨੂੰ ਪਤਾ ਹੀ ਆ ਕਾਹਲੀ ਵਾਲਾ ਹੈ। ਸੋ ਗੱਲ ਇਹ ਆ ਕਿ ਬੜਾ ਪੁਰਾਣਾ ਇਹਨਾਂ ਦਾ ਰਿਸ਼ਤਾ ਨਾਤਾ ਆ, ਤੇ ਅੱਜ ਜਿਹੜਾ ਦੌਰ ਆ ਕਿ ਜਿਸ ਭਾਜਪਾ ਨੂੰ ਇਹਨਾਂ ਨੇ ਬਹੁਤ ਪਿਆਰ ਕੀਤਾ, ਸਤਿਕਾਰ ਦਿੱਤਾ, ਉਹਨਾਂ ਤੋਂ ਲਿਆ ਵੀ ਬਹੁਤ ਕੁਝ, ਉਹਨਾਂ ਨੂੰ ਦਿੱਤਾ ਵੀ ਬਹੁਤ ਕੁਝ, ਅੱਜ ਅਕਾਲੀਆਂ ਦੀ ਓਨੀ ਪੁੱਛ ਪ੍ਰਤੀਤ ਨਹੀਂ ਰਹੀ, ਖਾਸ ਤੌਰ ਤੇ ਅਕਾਲੀ ਦਲ badal ਦੀ।
ਜੀ ਜੀ
ਤਾਂ ਅਕਾਲੀ ਦਲ badal ਨੇ ਵੇਖਿਆ ਕਿ ਹੁਣ ਮੌਕਾ ਹੈ ਕਿ ਇੱਕ ਵਾਰੀ ਆਪਣੀ ਹੋਂਦ ਤੇ ਦਰਸਾ ਦਿਓ ਨਾ, ਫਿਰ ਵੇਖੀ ਜਾਏਗੀ ਜਿਹੜੇ ਭਾਅ ਤੁੱਲਦੀ ਆ।
ਜੀ
ਹੋਂਦ ਦਰਸਾਉਣ ਦਾ ਕੀ ਮਤਲਬ ਹੈ ਕਿ ਦੇਖੋ ਦੋ ਗੱਲਾਂ ਨੇ। ਇੱਕ ਤੇ ਇਹ ਹੈ ਕਿ ਧਨਖੜ ਦੇ ਅਸਤੀਫੇ ਨੂੰ ਲੈ ਕੇ ਇੱਕ ਆਰਟੀਆਈ ਪਾਈ ਗਈ ਸੀਗੀ। ਉਸ ਆਰਟੀਆਈ ਦਾ ਜਿਹੜਾ ਜਵਾਬ ਆ ਉਹਨੇ ਪੂਰੇ ਦੇਸ਼ ਦੇ ਵਿੱਚ ਤਰਥੱਲੀ ਮਚਾਈ ਹੋਈ ਆ। ਦੂਜੀ ਗੱਲ, ਇਹ ਕੈਂਡੀਡੇਟ ਜਿਹੜਾ ਐਨਡੀਏ ਵੱਲੋਂ ਹੈਗਾ, ਉਹ ਸਿੱਧਮ ਸਿੱਧਾ ਆਰਐਸਐਸ ਦਾ ਹੈ।
ਜੀ
ਆਰਐਸਐਸ ਦੇ ਕੈਂਡੀਡੇਟ ਦੇ ਹਾਰ ਦਾ ਮਤਲਬ ਇਹ ਆ ਕਿ ਗੁਜਰਾਤ ਲੌਬੀ ਦਾ ਖਾਤਮਾ ਤੈਅ ਹੋ ਜਾਏਗਾ। ਸੋ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਚਿਰਾਗ ਪਾਸਵਾਨ ਮਤਲਬ ਇਹੋ ਜਿਹੇ ਬੰਦਿਆਂ ਦੇ ਨਾਲ ਰਾਬਤੇ 'ਚ ਨੇ, ਇੱਥੋਂ ਤੱਕ ਕਿ ਚੰਦਰ ਬਾਬੂ ਨਾਇਡੂ ਦੇ ਮੁੰਡੇ ਨੂੰ ਪ੍ਰਧਾਨ ਮੰਤਰੀ ਮਿਲ ਰਹੇ ਨੇ, ਚਾਹੇ ਤੇ ਖਾਣੇ ਤੇ ਐਮਪੀਸ ਨੂੰ ਬੁਲਾਇਆ ਜਾ ਰਿਹਾ, ਫੋਨ ਕੀਤੇ ਜਾ ਰਹੇ ਕਿ ਮੈਂ ਤੁਹਾਡਾ ਨਰਿੰਦਰ ਤੁਹਾਨੂੰ ਮਿਸ ਕਰਦਾ, ਲਵ you ਕਰਦਾ।
ਜੀ
ਤਾਂ ਮਤਲਬ ਕਿ ਇਹੋ ਜਿਹੀਆਂ ਗੱਲਾਂ ਨੇ। ਇਸ ਦਰਮਿਆਨ ਇੱਕ ਬੜੀ ਵੱਡੀ ਘਟਨਾ ਮੇਰੀ ਨਜ਼ਰ ਦੇ ਵਿੱਚ ਗੁਰਪ੍ਰੀਤ ਜੀ, ਬਹੁਤ ਵੱਡੀ ਘਟਨਾ ਹੈ ਕਿ ਰਾਤ 9 ਵਜੇ ਦੇ ਕਰੀਬ ਪ੍ਰਧਾਨ ਮੰਤਰੀ ਜਾ ਕੇ ਰਾਸ਼ਟਰਪਤੀ ਨੂੰ ਮਿਲਦੇ ਨੇ। ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉਪ ਰਾਸ਼ਟਰਪਤੀ ਬਾਬਤ ਜੋ ਆਰਟੀਆਈ ਦਾ ਜਵਾਬ ਆਇਆ, ਕਿਤੇ ਨਾ ਕਿਤੇ ਉਹਨੇ ਵੀ ਸਿਸਟਮ ਹਿਲਾਇਆ ਪਿਆ ਪੂਰਾ। ਤਾਂ ਗੱਲ ਇਹ ਹੈ ਕਿ ਹਾਲਾਂਕਿ ਜੇ ਤੁਸੀਂ ਕਾਗਜ਼ਾਂ ਤੇ ਵੇਖੋਗੇ, ਔਨ ਪੇਪਰ ਦੇਖੋਗੇ, ਤਾਂ ਮਾਮਲਾ ਜਿਹੜਾ ਹੈ ਕਿ ਨਰਿੰਦਰ ਮੋਦੀ ਹੋਰੀ ਆਪਣੇ ਬੰਦੇ ਨੂੰ ਆਰਾਮ ਨਾਲ ਜਿਤਾ ਸਕਦੇ ਆ। ਪਰ ਜੇ ਤੁਸੀਂ ਦੂਜੇ ਪਾਸੇ ਦੇਖੋਗੇ ਕਿ ਜਿਸ ਤਰ੍ਹਾਂ ਅਮਰੀਕਾ ਨਰਿੰਦਰ ਮੋਦੀ ਦੇ ਆਪੋਜ਼ਿਟ ਜ਼ੋਰ ਲਾ ਰਿਹਾ। ਅੱਛਾ, ਇਸ ਤੋਂ ਇਲਾਵਾ ਆਰਐਸਐਸ ਦਾ ਇੱਕ ਬਹੁਤ ਵੱਡਾ ਖੇਮਾ ਜਿਹੜਾ ਉਹ ਚਾਹੁੰਦਾ ਕਿ ਝਟਕਾ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਸ ਤਰ੍ਹਾਂ ਚੰਦਰ ਬਾਬੂ ਨਾਇਡੂ ਕੁਝ ਹੋਰ ਸੋਚ ਕੇ ਚੱਲ ਰਹੇ ਆ ਕਿ ਕੁਝ ਬੜਾ, ਉਹ ਜਿਵੇਂ ਕਹਿੰਦੇ ਨੇ ਮਸ਼ਹੂਰੀ 'ਚ ਕਿ ਚਲੋ ਕੁਝ ਤੂਫਾਨੀ ਕੀਆ ਜਾਏ, ਉਹ ਵੀ ਕਿਤੇ ਨਾ ਕਿਤੇ ਕੁਝ ਤੂਫਾਨੀ ਕਰ ਸਕਦੇ ਆ ਕਿ ਬਈ ਜੇ ਕਿਤੇ ਮੇਰਾ ਦੂਜੇ ਪਾਸਿਓਂ ਵੱਡਾ ਅਹੁਦਾ ਮਿਲ ਜਾਵੇ ਤੇ ਮੁੰਡੇ ਨੂੰ ਉੱਥੇ ਕਰਕੇ ਰਾਜ ਦੇ ਵਿੱਚ ਸੈੱਟ ਤੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਉਪ ਪ੍ਰਧਾਨ ਮੰਤਰੀ ਵੀ ਬਣ ਸਕਦਾ। ਇਹ ਤਮਾਮ ਸਮੀਕਰਨ ਜਿਹੜੇ ਆ ਨਾ, ਇਹ ਨੀਂਦ ਉਡਾਈ ਬੈਠੇ ਸੀ। ਇਸ ਦਰਮਿਆਨ ਅਕਾਲੀਆਂ ਨੇ ਵੇਖਿਆ ਕਿ ਆਪਾਂ ਆਪਦਾ ਵਜਨ ਵਧਾ ਲਈਏ।
ਜੀ
ਦੇਖੋ, ਮੈਂਬਰ ਪਾਰਲੀਮੈਂਟ ਤੇ 1.25 ਲੱਖ ਆ ਨਾ, ਪਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸੀਕ੍ਰੇਟ VOTING ਹੋਣੀ ਹੈ ਇਹਦੇ ਵਿੱਚ ਕੋਈ ਵਿਪ ਲਾਗੂ ਨਹੀਂ ਹੋਣਾ, ਜਿੱਥੇ ਕੋਈ ਵੋਟ ਪਾ ਗਿਆ ਸੋ ਪਾ ਗਿਆ।
ਜੀ ਜੀ
ਅੱਗੇ ਆਪਾਂ ਦੇਖਿਆ ਕਿ ਰੂੜੀ ਸਾਹਿਬ ਜਿੱਤ ਗਏ, ਅਮਿਤ ਸ਼ਾਹ ਦਾ ਬੰਦਾ Sanjeev Baliyan Constitution Club of India the election ਹਾਰ ਗਿਆ, ਅਮਿਤ ਸ਼ਾਹ ਦਾ ਸਿੱਧਾ ਬੰਦਾ ਜਿਹੜਾ ਕਿ ਅਮਿਤ ਸ਼ਾਹ ਹੀ ਸਮਝ ਲਓ ਕਿ ਲੜ ਰਿਹਾ ਸੀਗਾ।
ਜੀ ਜੀ
ਸੋ ਇਸ ਵਾਸਤੇ ਹੁਣ ਇਹ ਦਬਾਅ ਦੀ ਵੀ ਰਾਜਨੀਤੀ ਹੈ ਤੇ ਦੂਜੇ ਪਾਸੇ ਇੱਕ ਤਰ੍ਹਾਂ ਨਾਲ ਕਹਿ ਲਓ, ਕਿਉਂਕਿ ਦੇਖੋ ਕੁਝ ਵੀ ਆ, ਸੁਖਬੀਰ ਸਿੰਘ badal ਦੀ ਚਰਚਾ ਕੁਝ ਦਿਨਾਂ ਤੋਂ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਹੀ ਦੇਖ ਲੈਣਾ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ ਕਿ ਕੁਝ ਦਿਨ ਤੋਂ ਚਰਚਾ ਬਹੁਤ ਹੋ ਰਹੀ ਆ। ਤਾਂ ਉਹਨਾਂ ਨੇ ਜਦੋਂ ਹੁਣ ਇਹ ਲੱਗਿਆ ਉਹਨਾਂ ਨੂੰ ਕਿ ਸਮਾਂ ਹੈ ਕਿ ਆਪਾਂ ਭਾਜਪਾ ਨੂੰ ਵੀ ਅੱਖਾਂ ਦਿਖਾ ਦਈਏ ਕਿ ਚਲੋ ਕੋਈ ਗੱਲ ਨਹੀਂ, ਦਿਨ ਮਾੜੇ ਚੰਗੇ ਆਉਂਦੇ ਰਹਿੰਦੇ ਆ, ਪਰ ਜਿੰਨੇ ਜੋਗੇ ਉਹ ਹੈਗੇ ਆ, ਜ਼ਹਿਰ ਥੋੜਾ ਹੀ ਸੀ, ਡੰਗ ਜ਼ਰੂਰ ਮਾਰਾਂਗੇ।
ਜੀ
ਤਾਂ ਦੂਜੀ ਗੱਲ ਇਹ ਹੈ ਕਿ ਪੰਜਾਬ ਨੂੰ ਦਿਖਾਇਆ ਜਾਵੇ ਕਿ ਹਾਂ ਭਾਈ, ਇਹ ਤੁਹਾਡੀ ਗੱਲ ਨਹੀਂ ਸੁਣ ਰਹੇ, ਮਤਲਬ ਹੜ੍ਹਾਂ ਦੇ ਵਿੱਚ ਜਾਂ ਹੋਰ ਕੁਝ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਇਹ ਤੁਹਾਡਾ ਜੇ ਲੜ ਪੱਲਾ ਨਹੀਂ ਫੜ ਰਹੇ, ਤਾਂ ਦੇਖੋ ਕਿ ਅਸੀਂ ਕਾਂਗਰਸ ਦੇ ਧੜੇ ਨਾਲ ਤੇ ਨਹੀਂ ਜਾ ਸਕਦੇ, ਪਰ ਘੱਟੋ ਘੱਟ ਬਾਈਕਾਟ ਕਰਾਂਗੇ। ਪਰ ਮੈਨੂੰ ਲੱਗਦਾ ਕਿ ਜੇ ਇਹ ਗੱਲ ਹੈਗੀ ਆ ਤਾਂ ਇਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ ਕਿ ਰਾਹੁਲ ਗਾਂਧੀ ਦੀ ਅਗਵਾਈ ਆ, ਰਾਹੁਲ ਗਾਂਧੀ ਸਿੱਖਾਂ ਪ੍ਰਤੀ ਅਮਰੀਕਾ ਦੇ ਵਿੱਚ ਜੋ ਬੋਲੇ ਆ, ਜਿਸ ਤਰ੍ਹਾਂ ਦਾ ਉਹਨਾਂ ਨੇ ਰਾਜਸੀ ਮਾਨਚਿੱਤਰ ਸਿਰਜਿਆ, ਅਕਾਲੀਆਂ ਨੂੰ ਨਵੇਂ ਸਿਰੇ ਤੋਂ ਇੱਕ ਦਬਾਅ ਦੀ ਨੀਤੀ ਬਾਰੇ ਹੋਰ ਸੋਚਣਾ ਚਾਹੀਦਾ ਕਿ ਹਾਂ ਠੀਕ ਹੈ, ਸਾਡਾ ਕਾਂਗਰਸ ਦੇ ਨਾਲ ਤੇ ਰਹੇਗਾ, ਪਰ ਜੇ ਕਿਤੇ ਸਾਨੂੰ ਮਤਲਬ ਕਿ ਲੱਗਦਾ ਹੈ ਕਿ ਅਸੀਂ ਇਸ ਦੇਸ਼ ਦੇ ਭਲੇ ਲਈ ਜਾਂ ਆਪਣੀ ਕੌਮ ਦੇ ਭਲੇ ਲਈ ਕੁਝ ਕਰਵਾਉਣਾ, ਤੇ ਫਿਰ ਜੇ ਸਾਨੂੰ ਥੋੜਾ ਜਿਹਾ ਬਦਲਾਅ ਹੋਰ ਕਰਨਾ ਪਿਆ ਤੇ ਅਸੀਂ ਕਰਾਂਗੇ। ਤੇ ਤੁਸੀਂ ਦੇਖਿਓ ਕਿ ਭਾਜਪਾ ਹੋਰ ਵੀ ਜ਼ਿਆਦਾ ਦਾਬੂ ਹੋ ਸਕਦੀ ਹੈ। ਪਰ ਕੁੱਲ ਮਿਲਾ ਕੇ ਉਪ ਰਾਸ਼ਟਰਪਤੀ ਦੀ ਚੋਣ ਜਿਹੜੀ ਆ ਦਿਲਚਸਪ ਹੋ ਰਹੀ ਹੈ ਜੀ।
ਜੀ, ਇਹ ਸਭ ਦੇ ਵਿਚਾਲੇ ਇਸ ਗੱਲ ਤੇ ਜ਼ਰੂਰ ਚਾਨਣਾ ਪਾ ਦਿਓ, ਜਦੋਂ ਕੱਲ ਨੂੰ ਹੁਣ ਪੀਐਮ ਸਾਹਿਬ ਪੰਜਾਬ ਤੇ ਹਿਮਾਚਲ ਚ ਆਉਣਗੇ ਤਾਂ ਕੇਸ ਨੂੰ ਕਿਵੇਂ ਅੱਗੇ ਰੱਖਿਆ ਜਾਊਗਾ? ਕੀ ਪੰਜਾਬ ਦੇ ਪੱਲੇ ਕੁਝ ਕੱਲ ਨੂੰ ਹੀ ਪੈ ਜਾਊਗਾ ਜਾਂ ਫਿਰ ਵਾਪਸ ਜਾ ਕੇ ਮੋਦੀ ਸਾਹਿਬ ਉੱਥੇ ਦਿੱਲੀ ਬੈਠ ਕੇ ਸਲਾਹ ਚਰਚਾ ਕਰਨਗੇ ਵੀ ਆਪਾਂ ਕੀ ਦੇਣਾ ਪੰਜਾਬ ਨੂੰ?
ਦੇਖੋ, ਬਿਲਕੁਲ ਗੱਲ ਇਹ ਆ ਕਿ ਜੋ ਨੋਰਮਸ ਦੇ ਮੁਤਾਬਕ ਹੁੰਦਾ ਹੈ ਉਹ ਇਹਨਾਂ ਨੇ ਮੁਆਵਜ਼ਾ ਦੇਣਾ ਹੀ ਦੇਣਾ। ਇਹ ਤੇ ਐਵੇਂ ਤਰਪਾਲ ਮਾਰਦੇ ਇੱਥੋਂ ਵਾਲੇ ਆਪਣੇ, ਜਿਹੜਾ ਮੁਆਵਜ਼ਾ ਆਪਾਂ ਨੂੰ ਮਿਲੇਗਾ। ਪਹਿਲੀ ਗੱਲ ਤੇ ਕਿ SDRF ਦਾ ਪੈਸਾ ਜਿਹੜਾ ਉਹ ਜ਼ਿਆਦਾ ਕੇਂਦਰ ਦਾ ਹੀ ਹੁੰਦਾ ਹੈ, ਉਹ ਪੰਜਾਬ ਨੂੰ ਕਿੰਨਾ ਮਿਲਿਆ 3 ਸਾਲਾਂ 'ਚ, ਇਹ ਸਰਕਾਰ ਉਹਦਾ ਹਿਸਾਬ ਕਿਤਾਬ ਦੇਵੇ।
ਜੀ ਜੀ
ਦੂਜੀ ਗੱਲ ਇਹ ਆ ਕਿ ਜਿਹੜਾ ਹੁਣ ਮੁਆਵਜ਼ਾ ਦਿੱਤਾ ਜਾਏਗਾ, ਮੰਨ ਲਓ ਕਿ 100% ਜਿਹੜਾ ਬਈ ਨੁਕਸਾਨ ਹੋਇਆ ਕਿਸੇ ਕਿੱਲੇ ਦਾ, ਤਾਂ ਉਹਦਾ ਵੀ ਵੱਡਾ ਹਿੱਸਾ ਕੇਂਦਰ ਹੀ ਦਿੰਦਾ ਹੈ, ਠੀਕ ਹੈ ਜੀ, ਉਹ ਤੇ ਦੇਣਾ ਹੀ ਦੇਣਾ।
ਜੀ
ਹੁਣ ਜਿਹੜੇ ਸਪੈਸ਼ਲ ਪੈਕੇਜ ਦੀ ਗੱਲ ਆ, ਮੈਂ ਸਮਝਦਾ ਕਿ ਆਪਾਂ ਨੂੰ ਥੋੜਾ ਵੇਟ ਕਰਨਾ ਪਏਗਾ, ਇੱਥੋਂ ਹੀ ਪਤਾ ਲੱਗ ਜਾਏਗਾ ਕਿ ਕਿਉਂਕਿ ਦੇਖੋ ਜੇ ਸਪੈਸ਼ਲ ਪੈਕੇਜ ਉਹ ਪੰਜਾਬ ਨੂੰ ਦਿੰਦੇ ਆ ਤਾਂ ਫਲੱਡ ਇਫੈਕਟਿਵ ਸਟੇਟਾਂ ਤੇ ਇਸ ਵੇਲੇ ਜੇ ਆਪਾਂ ਇੰਡੀਆ 'ਚ ਦੇਖੀਏ ਇਸ ਮੌਨਸੂਨ ਸੀਜ਼ਨ ਦੇ ਵਿੱਚ 5-7 ਹੋਣਗੀਆਂ ਘੱਟੋ ਘੱਟ, ਜਿਨ੍ਹਾਂ ਨੇ ਬਹੁਤ ਵੱਡਾ ਫਲੱਡ ਜਿਹੜਾ ਹੈ ਉਹ ਝੱਲਿਆ।
ਜੀ
ਸੋ ਇਸ ਕਰਕੇ ਇੱਕ ਸਟੇਟ ਵਾਸਤੇ ਜੇ ਉਹ ਵੱਡਾ ਕੋਈ ਸਪੈਸ਼ਲ ਆਰਥਿਕ ਪੈਕੇਜ ਐਲਾਨਦੇ ਤਾਂ ਦਬਾਅ 'ਚ ਆ ਜਾਣਗੇ ਆਪਣੇ ਮੁੱਢ ਗੁਆਂਢ ਹਿਮਾਚਲ ਵੀ ਆ, ਕੁਝ ਹਰਿਆਣਾ ਵੀ ਪ੍ਰਭਾਵਿਤ ਹੋਇਆ, ਯਾਨੀ ਨਾਰਥ ਰੀਜਨ ਦੇ ਵਿੱਚ ਹੀ 100 ਜ਼ਿਲ੍ਹੇ ਨੇ ਗੁਰਪ੍ਰੀਤ ਜੀ ਜਿਹੜੇ ਹੜ੍ਹ ਇਫੈਕਟਿਵ ਨੇ।
ਜੀ। ਜੀ ਜੀ
ਸੋ ਇਸ ਕਰਕੇ ਇਹ ਦੇਖਣਾ ਹੋਏਗਾ। ਪਰ ਜੇ ਭਾਜਪਾ ਦੇਖਦੀ ਆ ਕਿ ਯਾਰ ਠੀਕ ਆ, ਕੁਝ ਨਾਰਾਜ਼ਗੀ ਜਾਂ ਕੁਝ ਵਿਰੋਧ ਕੁਝ ਦਿਨਾਂ ਵਾਸਤੇ ਮੁੱਲ ਲਿਆ ਜਾ ਸਕਦਾ, ਪਰ ਪੰਜਾਬ ਜਿਹੜਾ ਕਿ ਇੱਕ ਬੜੀ ਵਿਲੱਖਣਤਾ ਰੱਖਦਾ ਹੈ, ਬੜੀ ਅਹਿਮੀਅਤ ਰੱਖਦਾ ਹੈ। ਜੇਕਰ ਅਸੀਂ ਇੱਥੇ ਜੜ ਮਜ਼ਬੂਤ ਕਰਨੀ ਹੈ ਤੇ ਕਿਉਂ ਨਾ ਫਿਰ ਦਾਅ ਖੇਡ ਦਈਏ। ਤੋ ਇਹ ਇਹਨਾਂ ਤੇ ਹੀ ਮੁਨੱਸਰ ਕਰਦਾ, ਨਿਰਭਰ ਕਰਦਾ ਹੈ। ਪਰ ਜੋ ਵੀ ਕੱਲ ਹੋਏਗਾ ਉਹ 27 ਵਾਸਤੇ ਬਿਲਕੁਲ ਤਸਵੀਰ ਸਪਸ਼ਟ ਕਰ ਜਾਏਗਾ। ਸੋ ਇਸ ਕਰਕੇ ਵੇਟ ਕਰਨਾ ਪਵੇਗਾ। ਮੈਂ ਕੋਈ ਵੀ ਕਾਲ ਦੇ ਵਿੱਚ ਪ੍ਰੈਡਿਕਸ਼ਨ ਕਰਨ ਦੇ ਕਾਬਿਲ ਤੇ ਨਹੀਂ ਹੈ, ਪਰ ਭਾਜਪਾ ਨੂੰ ਜਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ, ਜਿਸ ਤਰ੍ਹਾਂ ਦਾ ਵੋਟ ਸ਼ੇਅਰ ਉਹਨਾਂ ਦਾ ਵੱਧ ਰਿਹਾ, ਇਹਨਾਂ ਦੀ ਲੋਕਲ ਲੀਡਰਸ਼ਿਪ ਜ਼ਰੂਰ ਪ੍ਰੈਜੈਂਟੇਸ਼ਨ ਜਿਹੜੀ ਹੈ ਉਹ ਦੇ ਕੇ ਆਈ ਹੋਏਗੀ ਜਾਂ ਦੇ ਕੇ ਇਹਨਾਂ ਨੂੰ ਕਹੇਗੀ ਜ਼ਰੂਰ ਕਿ ਜੇਕਰ ਤੁਸੀਂ ਥੋੜਾ ਜਿਹਾ ਠੁੰਮਣਾ ਦੇ ਦਿਓ ਪੰਜਾਬ ਨੂੰ ਤੇ ਬੱਲੇ ਬੱਲੇ ਹੋ ਸਕਦੀ ਹੈ।
ਜੀ, ਆਖਰੀ ਖਬਰ ਤੇ ਤੇਜ਼ੀ ਦੇ ਨਾਲ ਪਾ ਦਿਓ ਚਾਨਣਾ। ਉਧਰ ਪੰਜਾਬ ਪਰਤੇ ਨੇ ਕਹਿੰਦੇ ਹਾਕੀ ਵਾਲੇ ਖਿਡਾਰੀ ਏਸ਼ੀਆ ਦੇ ਕਿੰਗ ਬਣ ਕੇ।
ਹਾਂਜੀ ਬਿਲਕੁਲ, ਇਹ ਬਹੁਤ ਵੱਡੀ ਮੈਂ ਕਹੂੰਗਾ ਕਿ ਇਹਨਾਂ ਦੀ ਸਫਲਤਾ ਹੈ, ਕਿਉਂਕਿ ਦੋਹਰੀ ਸਫਲਤਾ ਹੈ। ਇੱਕ ਤੇ ਏਸ਼ੀਆ ਦੇ ਇਹ ਚੈਂਪੀਅਨ ਬਣੇ ਨੇ ਸ਼ੇਰ, ਦੂਜਾ ਕਿ ਫਾਈਨਲ ਦੇ ਵਿੱਚ ਜਿਹੜਾ ਭੇੜ ਹੋਇਆ ਕੋਰੀਆ ਦੇ ਨਾਲ, ਉਹਦੇ 3 ਗੋਲ ਹੀ ਆਪਣੇ ਪੰਜਾਬੀਆਂ ਨੇ ਕੀਤੇ ਆ।
ਜੀ
ਪਹਿਲਾ ਗੋਲ ਸੁਖਜੀਤ ਨੇ ਕੀਤਾ, ਦੂਜੇ ਦੋਵੇਂ ਗੋਲ ਦਿਲਪ੍ਰੀਤ ਦੇ ਸਨ ਤੇ ਚੌਥਾ ਰੋਹੀਦਾਸ ਦਾ ਸੀਗਾ।
ਜੀ
ਕੋਰੀਆ ਨੇ ਟੱਕਰ ਇਹਨਾਂ ਨੂੰ ਸੁਪਰ 4 ਦੇ ਵਿੱਚ ਤਗੜੀ ਦਿੱਤੀ ਸੀ, ਬਰਾਬਰ ਤੇ ਰੋਕ ਦਿੱਤਾ ਸੀ, ਪਰ ਫਾਈਨਲ ਇੱਕ ਤਰਫਾ ਉਹ ਨਿਬੜਿਆ। ਇੰਡੀਆ ਪੂਰੇ ਟੂਰਨਾਮੈਂਟ ਦੇ ਵਿੱਚ ਅਨਬੀਟਨ ਰਿਹਾ, ਪਾਕਿਸਤਾਨ ਨਹੀਂ ਆਈ, ਥੋੜਾ ਜਿਹਾ ਮਤਲਬ ਕਿ ਜਿਹੜਾ ਚੱਸ ਆ ਉਹ ਘਟਿਆ, ਪਰ ਇਹਨਾਂ ਨੇ ਸ਼ੇਰਾਂ ਨੇ ਜਿਸ ਤਰ੍ਹਾਂ ਦੀ ਖੇਡ ਵਿਖਾਈ ਆ ਉਹਦੇ ਨਾਲ ਇਹ ਆ ਕਿ ਇੱਕ ਤੇ ਇਹਨਾਂ ਨੇ ਚੌਥੀ ਵਾਰ ਇਹ ਖਿਤਾਬ ਜਿੱਤ ਲਿਆ ਏਸ਼ੀਆ ਚੈਂਪੀਅਨ ਹੋਣ ਦਾ, ਤੇ ਦੂਜੀ ਗੱਲ ਇਹ ਆ ਕਿ ਵਰਲਡ ਕੱਪ ਵਾਸਤੇ ਇਹਨਾਂ ਨੇ ਆਪਣਾ ਟਿਕਟ ਜਿਹੜਾ ਉਹ ਪੱਕਾ ਕਰ ਲਿਆ। ਸੋ ਇਸ ਕਰਕੇ ਇਹਨਾਂ ਨੇ ਟਿਕਟ ਤੋਂ, ਉਹ ਇੱਕ ਨਾ ਗਾਣਾ ਸੀ ਟਿਕਟ ਟੂ ਬਾਲੀਵੁੱਡ, ਹਨਾ, ਤੋਂ ਇਹ ਇਹਨਾਂ ਟਿਕਟ ਟੂ ਹਾਲੀਵੁੱਡ ਸ਼ਾਇਦ, ਤੋਂ ਮਤਲਬ ਕਿ ਇਹ ਇਹਨਾਂ ਨੇ ਟਿਕਟ ਟੂ ਸੰਸਾਰ ਕੱਪ ਜਿਹੜਾ ਪੱਕਾ ਕਰ ਲਿਆ।
ਜੀ
ਤੇ ਇਹ ਪੰਜਾਬ ਪਰਤੇ ਨੇ, ਹੜ੍ਹਾਂ ਤੇ ਇਹਨਾਂ ਖਿਡਾਰੀਆਂ ਨੇ ਕੁਝ ਚਿੰਤਾ ਜਤਾਈ ਹੈ, ਕੰਮ ਕਰਨਗੇ।
ਹਾਂਜੀ
ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ 3 ਤਗੜੇ ਸਟਾਰ ਜੁਗਰਾਜ, ਚੰਦੀ ਤੇ ਰੁਪਿੰਦਰ, ਇਹ ਜਿਹੜੇ ਮਤਲਬ ਕਿ ਸ਼ੇਰ ਬੱਗੇ ਹੀ, ਇਹ ਇਸ ਹੜ੍ਹ ਦੀ ਵਿਪਤਾ ਦੇ ਵਿੱਚ ਇਧਰ ਮਾਝੇ ਦੇ ਵਿੱਚ ਤਿੱਕੜੀ ਜਿਹੜੀ ਸੀ ਇਹ ਵੀ ਬਹੁਤ ਵੱਡਾ ਰੋਲ ਅਦਾ ਕਰਕੇ ਗਈ ਆ, ਪਰ ਕਿਸੇ ਦੀ ਅੱਖ ਇਹਨਾਂ ਤੇ ਨਹੀਂ ਟਿਕੀ। ਇਹ ਮੈਂ ਸਮਝਦਾ ਕਿ ਬਦਕਿਸਮਤੀ ਵਾਲੀ ਗੱਲ ਆ।
ਜੀ, ਸੋ ਬਹੁਤ ਬਹੁਤ ਧੰਨਵਾਦ ਮਿੰਟੂ ਜੀ, ਤੁਸੀਂ ਬਾਹਰ ਹੁੰਦਿਆਂ ਹੋਇਆਂ ਵੀ ਸਮਾਂ ਕੱਢਿਆ, ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ।